ਹਾਂਜੀ, ਗੁੱਡ ਮਾਰਨਿੰਗ ਗਾਇਸ। ਅੱਜ ਦੀ ਸਵੇਰ ਹੁੰਦੀ ਆਪਣੀ ਮੀਂਹ ਤੋਂ। ਮੀਂਹ ਰੁਕਣ ਦਾ ਅਸੀਂ ਵੇਟ ਕਰ ਰਹੇ ਸੀ, ਵੱਜ ਗਏ ਤਾਂ ਵੀ ਦਸ ਗਿਆਰਾਂ। ਆਪਾਂ ਸਕੂਟਰੀ ਲਿਆ ਸੀ ਰੈਂਟ ਤੇ ਸਵੇਰੇ ਜਾ ਕੇ ਮੀਂਹ ਦੇ ਵਿੱਚ, ਐਕਟਿਵਾ ਇੱਕ ਸੌ ਪੱਚੀ ਸੀਸੀ। ਇਹਦਾ ਰੈਂਟ ਪਿਆ ਆਪਾਂ ਨੂੰ ਪੰਜ ਸੌ ਰੁਪਈਆ, ਮਤਲਬ ਕਿ ਦਿਨ ਦਾ, ਤੇ ਹਜ਼ਾਰ ਰੁਪਈਆ ਸਿਕਿਉਰਿਟੀ। ਆਈ ਚਾਬੀ। ਜਾਵਾਂਗੇ ਹੁਣ ਜਾਂ ਦੇਖਦੇ ਹਾਂ Neelkanth Mahadev ਜਾਂ ਹਰਿਦੁਆਰ। ਮੀਂਹ 'ਚ ਦੋ ਵਾਰੀ ਮੈਂ ਪਹਿਲੇ ਗਿੱਲਾ ਹੋ ਗਿਆ, ਤੀਜੀ ਵਾਰੀ ਹੋਣ ਦੀ ਸਲਾਹ ਹੈ ਆਪਣੀ। ਚਲੋ ਮਿਲਦੇ ਹਾਂ ਅੱਗੇ ਜਾ ਕੇ। ਆਪਾਂ ਨਿਕਲ ਗਏ ਘਰੋਂ ਅਸੀਂ ਮੀਂਹ ਦੇ ਵਿੱਚ, ਕਣੀਆਂ ਪੈ ਰਹੀਆਂ ਨੇ ਦੱਬ ਕੇ, ਫੋਨ ਦੇ ਵਿੱਚ ਨਹੀਂ ਦਿਖ ਰਿਹਾ ਹੋਊਗਾ ਪਰ ਵਾਧੂ ਪੈ ਰਿਹਾ ਮੀਂਹ, ਪੈ ਰਿਹਾ ਕਾਜਲ। ਅੱਧਾ ਘੰਟਾ ਹੋ ਗਿਆ ਘਰੋਂ ਨਿਕਲਣ ਨੂੰ। ਚੈੱਕ ਕਰੋ ਵੀਊ, ਸਾਹਮਣੇ ਹੈਗਾ ਲక్ష్ਮਣ ਝੂਲਾ, ਉਹ ਦੇਖੋ। ਬਸ ਆਪਾਂ ਅੱਧੇ ਘੰਟੇ ਤੱਕ ਹੋਰ ਪਹੁੰਚ ਜਾਣਾ। ਬਾਈ ਜਾਮ ਲੱਗਿਆ ਪੂਰਾ, ਪਰ ਚੱਲ ਆਪਣੇ ਕੋਲ ਤਾਂ ਸਕੂਟਰੀ ਸੀਗੀ ਤਾਂ ਨਿਕਲਿਆ ਛੇਤੀ ਛੇਤੀ। ਵੀਰੇ ਹੁਣੀ ਪਿੱਛੇ ਨੇ ਅਜੇ, ਜਾਮ ਪਰ ਤਗੜੇ ਵਾਲਾ ਲੱਗਿਆ ਵਾ। ਵਿਊ ਹੁਣ ਮੀਂਹ ਹੋ ਗਿਆ ਘੱਟ, ਜਦੋਂ ਅਸੀਂ ਨਿਕਲੇ ਸੀ ਉਦੋਂ ਮੀਂਹ ਬੜਾ ਜ਼ਿਆਦਾ ਸੀਗਾ ਇੱਥੇ। ਤੁਸੀਂ ਆ ਗੰਗਾ ਦਾ ਬਹਾਵ ਦੇਖ ਸਕਦੇ ਹੋ ਕਿੰਨਾ ਤੇਜ਼ ਆ, ਦੇਖੋ ਪੂਰਾ ਤੇਜ਼ ਪਾਣੀ ਪੂਰਾ ਤੇਜ਼ ਆ ਰਿਹਾ। ਹੁਣ ਆਪਾਂ ਜਾਣਾ ਬਾਅਦ ਚ ਇੱਧਰ ਨੂੰ, ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ। ਰਹਿ ਗਏ ਦਸ ਗਿਆਰਾਂ ਕਿਲੋਮੀਟਰ। ਆਹ ਦੇਖੋ ਜੀ ਸਾਹਮਣੇ ਲక్ష్ਮਣ ਝੂਲਾ ਨੀਚੇ ਰਹਿ ਗਿਆ, ਰਾਮ ਝੂਲਾ ਵੀ ਨੀਚੇ ਰਹਿ ਗਿਆ। ਨੀਲਕੰਠ ਮਾਰਗ ਜਾਣਾ ਆਪਾਂ। ਬਾਈ ਚੈੱਕ ਕਰੋ ਵਿਊ ਫਿਰ ਪੂਰਾ ਆ, ਪਾਣੀ ਫੁੱਲਮ ਫੁੱਲ। ਰਸ਼ ਚੈੱਕ ਕਰੋ ਜੀ ਮੰਦਿਰ ਦੇ ਵਿੱਚ ਐਂਟਰਸ ਆ। ਏਦਾਂ ਹੀ ਚੱਪਲਾਂ ਚੁੱਪਲਾਂ ਸੀ ਲਾਤੀਆਂ, ਚੱਲਦੇ ਆ ਹੁਣ ਅੱਗੇ। ਬਾਈ ਪੂਰਾ ਰਸ਼ ਹੈ ਯਾਰ। ਜਿੰਨੀਆਂ ਕੁ ਲੱਤਾਂ ਮੇਰੀਆਂ ਦੁਖੀਆਂ ਸੀ ਨਾ, ਅੱਜ ਇਹਨਾਂ ਨੇ ਫੇਰ ਦੁਖਣ ਲਾ ਦੇਣੀਆਂ ਲੱਗਦਾ ਮੈਨੂੰ। ਥੋੜੇ ਜਿਹਾ ਪੌੜੀਆਂ ਉਤਰਵਾ ਕੇ ਚੜਾ ਕੇ ਫੇਰ, ਸ਼ੁਕਰ ਆ ਚੱਪਲ ਪਾ ਕੇ ਆਇਆ। ਮੈਂ ਬੂਟਾਂ ਨੇ ਤਾਂ ਕੰਮ ਖਰਾਬ ਕੀਤਾ ਹੋਇਆ ਸੀਗਾ। ਪਰ ਨੀਚੇ ਜੇ ਜਾ ਕੇ ਆ। ਸਾਨੂੰ ਰਿਸ਼ੀਕੇਸ਼ ਤੋਂ ਪਿਆ ਉਹੀ ਅਠੱਤੀ ਕੁ ਕਿਲੋਮੀਟਰ ਪਿਆ, ਅਠੱਤੀ ਕਿਲੋਮੀਟਰ ਚਾਲੀ ਕਿਲੋਮੀਟਰ ਬਸ। ਜਾਂਦੇ ਹੋਏ ਦੇਖਦੇ ਆ ਰਸਤੇ ਦੇ ਵਿੱਚ ਬਸ ਪੈਟਰੋਲ ਪੰਪ ਕੋਈ ਨਹੀਂ ਆਇਆ, ਮੈਗੀ ਮੂਗੀ ਵਾਲੇ ਪੁਆਇੰਟ ਜ਼ਿਆਦਾ ਆਏ। ਇੱਥੇ ਆ ਕੇ ਤਾਂ ਪੂਰੀ ਗਰਮੀ ਆ। ਆ ਪਕੌੜੇ ਦੁਕਾਨਾਂ ਦੇਖੋ, ਪਕੌੜੇ ਖਾਣੇ ਆ ਗਏ ਜੀ ਮੈਗੀ ਬਣਾ ਕੇ। ਓਏ ਆ ਗਿਆ ਉਹ, ਥੋੜਾ ਫਸ ਗਿਆ ਮੈਂ। ਆ ਗਏ ਬਾਈ ਉੱਥੇ ਦਰਸ਼ਨ ਕਰਕੇ ਆਪਾਂ ਨੀਚੇ।
ਬਾਈ ਝਰਨਾ ਦੇਖ ਲਓ ਤੁਸੀਂ। ਆ ਸਾਡੀ ਬੋਗੀ ਨਹਾ ਕੇ ਹਟੀ ਅੱਜ। ਚੱਪਲਾਂ ਚੁਪਲਾਂ ਪਾ ਲੀਆਂ ਜੀ, ਚੱਲ ਗਏ ਆਪਾਂ ਹੁਣ ਸਕੂਟਰੀ ਜਿੱਥੇ ਖੜਾਈ ਆ ਪਾਰਕਿੰਗ ਦੇ ਵੱਲ। ਅਜੇ ਵੀ ਜਨਤਾ ਇੰਨੀ ਆ ਰਹੀ ਆ ਨਾ, ਕਹਿਣ ਦੀ ਗੱਲ ਨਹੀਂ। ਦੇਖੋ ਕਿੰਨਾ ਰਸ਼ ਪਿਆ ਹੋਇਆ ਬਾਈ, ਜਿੱਥੇ ਵੀ ਜਾਓ ਐਂ ਲੱਗਦਾ ਉੱਥੇ ਹੀ ਦੁਨੀਆ ਸਾਰੀ ਵਸਦੀ ਹੈ। ਵਿਊ ਚੈੱਕ ਕਰੋ ਬਾਬਿਓ, ਉਹ ਥੱਲੇ ਕਰ ਰਿਹਾ ਖੇਤੀ ਦੇਖੋ। ਚੈੱਕ ਕਰੋ, ਪੰਜ ਮਿੰਟ ਪਹਿਲਾਂ ਵਿਊ ਦਿਖਾਇਆ, ਸਾਰਾ ਕੁਝ ਦਿਖਦਾ ਸੀ, ਹੁਣ ਹੋ ਗਿਆ ਦੇਖੋ ਹਨੇਰਾ, ਕਿੰਨਾ ਬੱਦਲ ਆ ਗਿਆ ਦੇਖੋ। ਆ ਬਾਈ ਆਪਣੀਆਂ ਇੱਥੇ ਖੜੀ ਆ ਸਕੂਟਰੀ, ਲੈ ਕੇ ਤੇ ਚੱਲੀਏ, ਤੁਰਦੇ ਆਂ ਘਰ ਨੂੰ ਚੱਲੀ। ਕੱਢ ਲਈ ਸੀ ਸਕੂਟਰੀ ਪਾਰਕਿੰਗ ਚੋਂ, ਤੁਸੀਂ ਵਿਊ ਚੈੱਕ ਕਰੋ ਬਾਈ, ਨਜ਼ਾਰੇਦਾਰ। ਸਕੂਟਰੀ ਚੱਲਦੀ ਆ ਵਧੀਆ, ਮਜ਼ਾ ਆਂਦਾ ਪੂਰਾ। ਗੱਡੀ ਨਾਲੋਂ ਸਵਾਦ ਤਾਂ ਮੋਟਰਸਾਈਕਲ ਜਾਂ ਸਕੂਟਰੀ 'ਚ ਹੀ ਆ। ਬਾਈ ਫਾਈਨਲੀ ਪਹੁੰਚ ਚੁੱਕੇ ਅਸੀਂ ਘਰ। ਘੁੰਮਣ ਚ ਅੱਜ ਬਿਲਕੁਲ ਮਜ਼ਾ ਨਹੀਂ ਆਇਆ। ਕਾਜਲ ਹੋ ਗਈ ਆਪਣੀ ਗੁੱਸੇ, ਕਿਉਂਕਿ ਇਹਨੂੰ ਆਪਾਂ ਰਿਸ਼ੀਕੇਸ਼ ਨਹੀਂ ਘੁਮਾਇਆ। ਇੱਥੇ ਤੱਕ ਦਾ ਵਲੋਗ ਜੇ ਵਧੀਆ ਲੱਗੇ ਲਾਈਕ ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਗੁੱਡ ਬਾਏ, ਮਿਲਦੇ ਆ ਕੱਲ ਦੇ ਨਵੇਂ ਵਲੋਗ ਦੇ ਵਿੱਚ। Bye bye.